ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਇਸ ਟਾਈਮ ਫੇਰ ਮੌਜੂਦ ਹਾਂ ਆਪਦੇ ਗਵਾਂਢ ਪਿੰਡ ਮਾਹਲਾ ਕਲਾਂ ਦੇ ਵਿੱਚ। ਮਾਹਲਾ ਕਲਾਂ ਪਿੰਡ ਮੋਗੇ ਜ਼ਿਲ੍ਹੇ ਦਾ ਪਿੰਡ ਮਿੱਤਰੋ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ ਕਸ਼ਮੀਰਾ ਬਾਈ ਦਾ ਨਾਮ ਅਤੇ ਵਪਾਰ ਦਾ ਬਾਈ ਦਾ ਕੰਮ ਆ। ਘੱਟੋ ਘੱਟ ਵੀ ਇਸ ਭਰਾ ਨੂੰ ਵੀ 35-34 ਸਾਲ ਦਾ ਤਜਰਬਾ ਜਿਹੜਾ ਵਪਾਰ ਦਾ ਵਾ ਮਿੱਤਰੋ, ਵਪਾਰ ਕੰਮ ਕਰਦਾ।
ਬਸ ਪੁੱਤ, ਬਸ
ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਵੀ ਜਿੰਨੇ ਤੁਸੀਂ ਪੁਰਾਣੇ ਬੰਦੇ ਤੋਂ ਪਸ਼ੂ ਖਰੀਦੋਗੇ ਨਾ, ਜਿੰਨਾ ਤੁਸੀਂ ਪੁਰਾਣੇ ਵਪਾਰੀ ਤੋਂ ਮਾਲ ਖਰੀਦੋਗੇ, ਉਹ ਹਮੇਸ਼ਾ ਝੂਠ ਘੱਟ ਮਾਰੂਗਾ, ਕਿਉਂਕਿ ਉਹਦੀ ਦੁਕਾਨਦਾਰੀ ਬਣੀ ਹੁੰਦੀ ਆ, ਉਹਨੂੰ ਬੰਦੇ ਇੱਕ ਬੰਦੇ ਦੀ ਪਰਖ ਹੁੰਦੀ ਆ। ਤੇ ਜਿੰਨਾ ਤੁਸੀਂ ਨਵੇਂ ਬੰਦੇ ਦੇ ਧੱਕੇ ਚੜੋਗੇ, ਉਹਨੇ ਤੁਹਾਨੂੰ ਕੁਛ ਦਾ ਕੁਛ ਦੱਸ ਕੇ ਚੀਜ਼ ਦੇ ਦੇਣੀ ਹੁੰਦੀ ਹੈ ਮਿੱਤਰੋ। ਹਮੇਸ਼ਾ ਮੈਂ ਇਹ ਗੱਲ ਤਾਂ ਕਹਿਣਾ ਹੋਣਾ ਵੀ ਪੁਰਾਣਾ ਬੰਦਾ ਜਿਹੜਾ ਹੁੰਦਾ ਵਾ ਉਹ ਪੁਰਾਣਾ ਹੀ ਹੁੰਦਾ ਵਾ, ਕਿਉਂਕਿ ਬਈ ਉਹ ਝੂਠ ਤੋਂ ਤਾਂ ਗੁਰੇਜ਼ ਕਰਦਾ ਹੁੰਦਾ ਵਾ, ਕਿਉਂਕਿ ਉਹਨੇ 35-40 ਸਾਲਾਂ ਦੇ ਵਿੱਚ ਆਪਦਾ ਨਾਮ ਬਣਾਇਆ। ਉਹਨੂੰ ਪਤਾ ਵੀ ਮੈਂ ਕਦੋਂ ਕਿਵੇਂ ਇਸ ਮੁਕਾਮ ਤੀਕ ਪਹੁੰਚਿਆ, ਅੱਜ ਕਿਵੇਂ ਮੈਨੂੰ ਲੋਕ ਜਾਣਦੇ ਆ, ਕਿਵੇਂ ਦਾ ਵਰਤਾਰਾ ਮੇਰੇ ਨਾਲ ਲੋਕ ਕਰਦੇ ਆ, ਤੇ ਉਹ ਇਹ ਚੀਜ਼ ਸੋਚਦਾ ਹੁੰਦਾ ਵੀ ਮੈਂ ਇਹ ਵਰਤਾਰਾ ਇਸੇ ਤਰ੍ਹਾਂ ਦਾ ਹੀ ਰਹਿਣ ਦਿਆਂ।
ਬਸ ਬਸ।
ਉਹ ਮਾੜਾ ਪਸ਼ੂ ਆ ਜਿਹੜਾ ਮੰਡੀ ਵੇਚਣ ਦੀ ਕੋਸ਼ਿਸ਼ ਕਰਦਾ ਹੁੰਦਾ ਤਾਂ ਕਿ ਲਾਂਭਾ ਨਾ ਆਵੇ। ਉਹ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਬਾਈ ਕਸ਼ਮੀਰੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਬਾਈ?
ਠੀਕ ਠਾਕ ਬਾਈ ਸਰਬਜੀਤ, ਮੈਂ ਨਾ ਮਹਾਰਾਜ ਦੀ ਕਿਰਪਾ, ਤੁਸੀਂ ਸੁਣਾਓ?
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ? ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ ਹੀ ਚਾਹੀਦੀ ਮਹਾਰਾਜ।
ਅੱਛਾ ਕਸ਼ਮੀਰੇ ਬਾਈ, ਝੋਟੀ ਅੱਜ ਕਦੋਂ ਸੂਈ ਹੈ ਫਿਰ?
ਤੜਕੇ ਬਾਈ 3 ਵਜੇ ਸੂਈ ਹੈ, ਜੇਰ ਜੂਰ ਐਨ ਪ੍ਰੋਪਰ ਪਈ ਹੈ, ਪੂਰੀ ਐਨ ਵਧੀਆ।
ਜੇਰ ਜੂਰ ਪਾਤੀ ਇਹਨੇ? ਕੱਟਾ ਦੇ ਗਈ ਕੱਟੀ ਬਾਈ?
ਕੱਟਾ ਦੇਗੀ ਜੀ ਨੀਲੀ ਰਾਵੀ ਦਾ।
ਕੱਟਾ ਦੇ ਗਈ ਨਾ, ਕੱਟਾ ਗਾਵਾਂ ਵਰਗਾ ਨਾ ਡੱਬਾ।
ਹਾਂ ਹਾਂਜੀ ਹਾਂਜੀ ਹਾਂਜੀ, ਕੱਟਾ ਬਹੁਤ ਸੋਹਣਾ ਦੇਗੀ।
ਹਾਂ ਨਹੀਂ ਠੀਕ ਆ,
ਜੇ ਕੱਟੀ ਹੁੰਦੀ ਤਾਂ ਹੋਰ ਵੀ ਚੰਗੀ ਸੀ।
ਹਾਂ ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਕੱਟਾ ਵੀ ਕੋਈ ਸਾਂਭ ਲੂਗਾ ਤਾਂ ਬਹੁਤ ਚੰਗੀ ਚੀਜ਼ ਹੈ।
ਅੱਛਾ, ਇਹ ਸੂਆ ਕਿੰਨਵਾਂ ਸੂਈ ਆ ਜੀ?
ਇਹ ਦੂਜਾ ਸੂਆ ਸੀ।
ਦੂਜਾ ਸੂਆ ਸੂਈ ਆ।
ਹਾਂਜੀ,
ਚੋਣ ਚਾਣ ਕਿਵੇਂ ਨਿਕਲਿਆ?
ਮੈਂ ਇੱਕ ਨੰਬਰ 2 ਕਿਲੋ ਬੋਲਾ ਚੋਇਆ, 2 ਕਿਲੋ ਬੋਲਾ ਚੋਇਆ।
ਬੱਚੇ ਬੁੱਚੇ ਨੂੰ ਚੰਗਾਤਾ?
ਐਵੇਂ ਮੈਂ ਤੈਨੂੰ ਕਹਦਾ ਮੈਂ 5 ਕਿਲੋ ਚੋਲਿਆ, ਮੈਂ 6 ਕਿਲੋ ਚੋਲਿਆ।
ਠੀਕ ਆ, ਨਹੀਂ ਨਹੀਂ ਸਹੀ ਗੱਲ ਆ ਜੀ।
2 ਕਿਲੋ ਬੋਲਾ ਚੋਇਆ, ਬੱਚੇ ਨੂੰ ਲਾਤਾ, ਠੀਕ ਹੈ ਨਾ, ਕਿ ਸੁਬਾਹ ਸੂਈ ਸੀ, ਜੇਰ ਜੂਰ ਫੇਰ ਹੀ ਪਈ।
ਠੀਕ ਆ ਜੀ, ਠੀਕ ਹੈ ਬਾਈ। ਕਿ ਮੇਰੇ ਵੀ ਤੇਰਾ ਤਜਰਬਾ 35-34 ਸਾਲ ਦਾ, ਕਿੰਨਾ ਦੁੱਧ ਦੇ ਜੂਗੀ ਝੋਟੀ?
ਤਕਰੀਬਨ ਬਾਈ ਉਹ ਕਈ ਕਹਿਣ ਭਾਵੇਂ 16 ਕਹਦੇ, 17 ਕਹਦੇ, 14 ਕਿਲੋ ਝੋਟੀ ਦੁੱਧ ਦੇਊਗੀ।
ਹਾਂ, ਦੇ ਦੂਗੀ ਬਾਈ, ਇਹਨਾਂ ਦੇ ਦੂਗੀ।
ਹਾਂਜੀ ਹਾਂਜੀ
ਹਾਂ, ਆਹ ਤਾਂ ਹੋਈ ਨਾ ਗੱਲ, ਆਹ ਹੁੰਦੀ ਹੈ ਮਿੱਤਰੋ ਸੱਚਾਈ ਹਮੇਸ਼ਾ। ਮੈਂ ਤਾਂ ਕੋਈ ਤੁਹਾਨੂੰ ਕਹਿਣਾ ਹੁੰਦਾ ਵੀ ਪੁਰਾਣਾ ਬੰਦਾ ਪੁਰਾਣਾ ਹੁੰਦਾ।
ਹਾਂ
ਕਸ਼ਮੀਰੇ ਬਾਈ, ਇੱਕ ਗੱਲ ਆ, ਮਤਲਬ ਚੋਣ ਚਾਣ ਰੂ ਵਰਗਾ ਪੋਲਾ।
ਹਾਂਜੀ, ਮੈਂ ਨਾ ਪੂਰੀ ਗੱਲ ਆ, ਚਵਾਈ ਵੀ ਇੱਕ ਨੰਬਰ ਆ, ਨਾ ਭੂਰ ਨਾ ਛਿੱਟਾ।
ਠੀਕ ਠੀਕ ਆ ਬਾਈ, ਠੀਕ ਆ।
ਥਾਣੀ ਚਵਾਈ ਵਾਲਾ ਵੀ ਕਿੰਨਾ ਸੋਹਣਾ।
ਹਾਂ ਠੀਕ। ਕਿੰਨੇ ਦੀ ਦੇ ਦਈਏ ਬਾਈ?
ਹਾਂਜੀ
ਕਿੰਨੇ ਦੀ, ਕੀ ਮੁੱਲ ਰੱਖਿਆ?
ਬਾਈ, ਮੁੱਲ ਰੱਖਣ ਨੂੰ ਤਾਂ ਭਾਵੇਂ ਲੋਕਾਂ ਨੂੰ 1.5 ਕਰ ਦਈਏ, 1.55 ਕਰ ਦਈਏ, ਆਪਾਂ ਲੈਣ ਦੇਣ ਵਾਲੀ ਗੱਲ ਹੀ ਕਰਨੀ ਹੈ।
ਹਾਂ, ਸਹੀ ਗੱਲ ਆ ਜੀ। ਜੀ।
1.40 ਦੀ ਝੋਟੀ ਦੇ ਦਿਆਂਗੇ।
ਬਸ ਕਿਆ ਵਾ, ਬਾਹਰੋਂ ਕਿਹੜਾ ਬਈ ਮੁਫਤ ਫੜਾਈ ਜਾਂਦੇ ਆ।
ਆ ਮੇਰੇ ਮੋਢੇ ਤੇ ਮੇਰੇ ਤੇ ਬਰਾਬਰ ਆਉਂਦੀ ਹੈ।
ਹਾਂ, ਤੋਰੀ ਬਈ ਮਾੜਾ ਖੋਲੀ ਇਹਨੂੰ। ਨਹੀਂ ਮਿੱਤਰੋ, ਜੇ ਕੋਈ ਕਈ ਕਹਿ ਦੇਣਗੇ ਮੰਦਾ ਬਹੁਤ ਆ, ਪਰ ਜਦੋਂ ਵੇਚਣੀ ਹੁੰਦੀ ਉਦੋਂ ਨਹੀਂ ਕਹਿੰਦੇ ਉਦੋਂ ਮੰਦਾ, ਉਦੋਂ ਕਹਿ ਦੇਣਗੇ ਯਾਰ ਇੰਨਾ ਰੇਟ ਮੰਗਦੇ ਲੋਕ, ਉਦੋਂ ਪਤਾ ਲੱਗ ਜਾਂਦਾ। ਲੈਣ ਲੱਗਿਆ ਪਤਾ ਨਹੀਂ ਕਦੋਂ ਪਤਾ ਲੱਗ ਜਾਂਦਾ ਮੰਦਾ ਆ ਗਿਆ।
ਮੈਂ ਤਾਂ ਇਹ ਗੱਲ ਤੇ ਕਈ ਵਾਰੀ ਹੈਰਾਨ ਹੁੰਦਾ। ਅੱਜ ਤੜਕੇ ਤੜਕੇ ਫੋਨ ਆਇਆ ਇੱਕ ਦਾ, ਕਹਿੰਦਾ ਬਾਈ ਤੂੰ ਵੀਡੀਓ ਬਣਾਉਣ ਜਾਣਾ ਨਾ ਕਿ 60-65 ਹਜ਼ਾਰ ਦੀ 12-13 ਕਿਲੋ ਵਾਲੀ ਮੈਂਹ ਲੈ ਕੇ ਦੇ ਸੱਜਰ, ਕਹਿੰਦੇ ਮੰਦਾ ਬੜਾ ਵਾ। ਨਾਲੇ ਤਾਂ ਮੈਂ 5-4 ਮਿੰਟ ਹੱਸਿਆ ਤੇ ਫਿਰ ਉਹਨੂੰ ਮੈਂ ਦੱਸਿਆ ਵੀ ਭਲਿਆ ਮਾਨਸਾ, 65,000 ਦੀ ਤੋਕੜ ਗੱਭਣ ਵਿਕਦੀ ਆ, ਤੋਕੜ 6-4 6 ਕਿਲੋ ਵਾਲੀ, ਮੰਦਾ ਨਹੀਂ, ਲੋਕ ਰਸਤੇ ਨਹੀਂ ਪਏ। ਮੈਨੂੰ ਕਹਿੰਦਾ ਬਨਾਸ ਵਾਲੇ ਅੱਗੋਂ ਬਾਈ ਪਾਣੀ ਆਇਆ ਹੋਇਆ। ਮੈਂ ਕਿਹਾ ਜੇ ਪਾਣੀ ਆਇਆ ਹੋਇਆ ਤਾਂ ਉਹਨਾਂ ਨੂੰ ਗਰੀਬ ਧੌਣਾ ਵੱਢ ਲਿਆਓ। ਮੈਂ ਕਿਹਾ ਆਹ ਵੇਖੋ ਮਿੱਤਰ, ਹਾਂ ਵੇਖ ਲਓ ਬਾਈ, ਵੇਖੋ ਕਿ ਬੰਤਰ ਸਿੰਗ ਦੀ ਕਮਾਲ ਆ, ਅਡਰ ਦੀ ਕੁਆਲਿਟੀ ਬਿਹਤਰੀਨ ਖਾਸ ਆ ਪੂਰੀ, ਉਹ ਜਮਾਂ ਹਰ ਪੱਖ ਤੋਂ ਹੀ ਮਜ਼ਬੂਤੀ ਓਕੇ ਆ ਜਮਾਂ ਬਾਈ। ਝੋਟੀ ਦੀ ਬਰੀਕੀ ਬਹੁਤ ਚੰਗੀ, ਅਡਰ ਦੀ ਕੁਆਲਿਟੀ ਬਿਹਤਰੀਨ ਆ, ਖਾਸ ਆ ਪੂਰੀ। ਥੱਲੋਂ ਮੈਂ ਥਣ ਥੁਣ ਬਹੁਤ ਚੰਗਾ ਲੱਗਾ ਹੋਇਆ। ਹਾਏ ਤਾਂ ਮੰਨ ਲਓ ਅੱਜ ਸੂਈ ਆ ਤਾਜੀ, ਦੋਵਾਂ ਚਾਰਾਂ ਦਿਨਾਂ ਦੇ ਜੋਬਨ ਕੁਝ ਲੇਵੇ ਦਾ ਬਣਾਊਗੀ, ਕਿਉਂਕਿ ਇਹਨੇ ਬਣਾਵਟ ਆ ਜਿਹੜੀ ਲੇਵੇ ਦੀ ਬਦਲ ਦੇਣੀ ਆ, ਕਿਉਂਕਿ ਮਿੱਤਰੋ ਦੋਵਾਂ ਚਾਰਾਂ ਦਿਨਾਂ ਦੇ ਵਿੱਚ ਥੱਲੋਂ ਵੀ ਬਹੁਤ ਸੋਹਣੀ ਤਿਆਰੀ ਦੇ ਵਿੱਚ ਹੋ ਜੂਗੀ।
ਬਾਕੀ ਹੁਣ ਟਾਈਮ ਦੀ ਵੀ ਗੱਲ ਨਾ ਜੀ, ਕਿੰਨਾ ਕੁ ਹੈ
ਹਾਂ, ਟਾਈਮ ਤੋਂ ਟਾਈਮ ਜਦੋਂ ਚਵਾਈ ਹੋਣ ਲੱਗ ਪਈ ਇਹਨੇ ਕੋਈ ਦੀ ਕੋਈ ਬਣ ਜਾਣਾ ਥੱਲੋਂ। ਮਗਰ ਇਹਦੇ ਕੱਟਾ ਵਾ ਮਿੱਤਰੋ, ਤੇ ਰੇਟ ਇਹਦਾ 1,40,000 ਰੁਪਈਆ ਵਾ। ਹੁਣ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਵੀ ਕਈ ਨਾ ਬੰਦੇ ਇਹ ਪਾਣੀ ਆਏ ਇਲਾਕੇ ਕਰਕੇ ਜਿੱਧਰ ਪਾਣੀ ਆਇਆ ਹੋਇਆ ਉਧਰ ਨੂੰ ਬਾਹਰ ਨੂੰ ਭਾਲ ਨੂੰ ਜਾਂਦੇ ਵੀ ਪਸ਼ੂ ਲੈ ਕੇ ਆਉਣੇ ਆ, ਉਧਰ ਬਈ ਮੰਦਾ ਬਹੁਤ ਆ। ਮੈਂ ਇੱਕ ਗੱਲ ਕਹਿ ਦੇਵਾਂ ਵੀਰੇ, ਭਾਵਾਂ ਦੀ ਤੁਸੀਂ ਉਧਰੋਂ ਲੈ ਕੇ ਕਮਾਈ ਲੱਖਾਂ ਰੁਪਈਆ ਕਰ ਲਿਆ ਜੇ, ਪਰ ਉਹ ਕਮਾਈ ਤੁਹਾਨੂੰ ਫੁੱਲਣੀ ਨਹੀਂ, ਉਹ ਤੁਹਾਡਾ ਦੁੱਗਣਾ ਲੈ ਕੇ ਜਾਊਗੀ, ਕਿਉਂਕਿ ਜਿਨ੍ਹਾਂ ਦੇ ਘਰ ਉੱਜੜ ਗਏ, ਜਿਨ੍ਹਾਂ ਦੀ ਤਬਾਹੀ ਹੋ ਗਈ ਨਾ ਸਾਰੇ ਕੁਝ ਦੀ, ਉਹਨਾਂ ਤੋਂ ਨਫਾ ਲਿਆ ਸੋਭਾ ਨਹੀਂ ਦਿੰਦਾ ਆਪਾਂ ਨੂੰ। ਉਹਨਾਂ ਦੇ ਨਾਲ ਖੜੀਏ ਭੈਣ ਭਰਾ ਬਣ ਕੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜੀਏ, ਉਹਨਾਂ ਨੂੰ ਸਗੋਂ ਬਣਦਾ ਮੁਆਵਜ਼ਾ ਦਵਾਓ ਸਰਕਾਰਾਂ ਤੀਕ ਬੇਨਤੀਆਂ ਕਰਕੇ ਵੀ ਜਿੰਨਾ ਤੀਕ ਆਪਾਂ ਪਹੁੰਚ ਕਰੀਏ।
ਉਹਨਾਂ ਦਾ।
ਐ ਨਾ ਕਰੋ ਵੀ ਹੁਣ ਉਹਨਾਂ ਦੇ ਹੜ੍ਹ ਆ ਗਏ ਤੇ ਪਾਣੀ ਆ ਗਿਆ। ਜਿਵੇਂ ਤੜਕੇ ਫੋਨ ਆਇਆ ਇੱਕ ਦਾ, ਕਹਿੰਦਾ ਬਾਈ ਪਾਣੀ ਆਏ ਫਿਰਦੇ ਆ, ਹੁਣ ਤਾਂ ਬਹੁਤ ਸਸਤੀਆਂ ਮਈਆਂ। ਮੈਂ ਕਿਹਾ ਭਲਿਆ ਮਾਨਸਾ, ਦੋ ਕੁ ਦਿਨ ਰੁਕ ਜਾ, ਆਪਾਂ ਬੂਹਾ ਖੋਲ ਕੇ ਰੱਖੀ, ਤੇਰੇ ਘਰੇ ਬੰਨ ਕੇ ਜਾਣਗੇ ਲੋਕ। ਬਾਈ ਕਸ਼ਮੀਰੇ ਨੰਬਰ ਦੱਸੀ ਕਿਰਾਂ ਦੀ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
98767 83073, 98767 83073।
ਜੀ ਠੀਕ ਹੈ ਬਾਈ। ਬਾਈ ਕਸ਼ਮੀਰ ਬਾਈ, ਇਹ ਤਾਂ ਹੋ ਗਈ ਆਪਣੀ ਮੱਝਾਂ ਬਾਰੇ ਜਾਣਕਾਰੀ ਹਨਾ, ਇਹ ਡਿਟੇਲ ਆ।
ਹਾਂਜੀ
ਇੱਕ ਤੈਨੂੰ ਵੀ ਫੋਨ ਫਾਨ ਆਉਂਦਾ ਹੋਣਾ ਵੀ ਪਾਣੀ ਆਇਆ ਹੁਣ ਪਿੰਡਾਂ ਦੇ ਵਿੱਚ, ਪਸ਼ੂ ਦਾ ਮੰਦਾ ਬਹੁਤ ਮਿਲਦਾ ਹੋਣਾ।
ਬਾਈ, ਮੰਦਾ ਤਾਂ ਮਿਲਦਾ, ਉਧਰ ਨੂੰ ਮੈਂ ਜਾਂਦਾ ਨਹੀਂ।
ਹਾਂ
ਇਹ ਜੈਤੋ ਏਰੀਏ ਦੀ ਹੈ ਝੋਟੀ,
ਠੀਕ ਹੈ, ਇਹ ਆਪਣੇ ਏਰੀਏ ਦੀ ਆ ਹੈ। ਹਾਂ ਬਾਈ ਕਸ਼ਮੀਰੇ ਵੈਸੇ ਜਾਣਾ ਵੀ ਨਹੀਂ ਚਾਹੀਦਾ।
ਆਪਣੇ ਏਰੀਏ ਦੀ ਹੈ। ਮੇਰੀ ਗੱਲ ਸੁਣ ਬਾਈ ਜੀ, ਉਹ ਤਾਂ ਰੱਬ ਦੇ ਅੱਗੇ ਮਾਰਿਆ, ਉਤੋਂ ਆਪਾਂ ਤਕਾਈਏ।
ਹਾਂ ਸਹੀ ਗੱਲ ਆ ਬਾਈ।
ਸਾਡੇ ਤਾਂ ਸੇਵਾ ਚੱਲੀ ਜਾਂਦੀ ਹੈ, ਜਿੰਨੀ ਜੋਗਰੇ ਸੇਵਾ ਪਾਈ ਹੈ।
ਹਾਂ ਸਹੀ ਗੱਲ ਆ ਬਾਈ।
ਹਾਂ, ਪੀੜਤ ਜਿਹੜੇ ਬੰਦੇ ਆ ਨਾ ਹੜ੍ਹ ਦੇ, ਉਹਨਾਂ ਦੀ ਬਾਬਤ ਸੇਵਾ ਇਕੱਠੀ ਕਰੀ ਜਾਂਦਾ ਸਾਡਾ ਨਗਰ।
ਹਾਂ ਮੈਂ ਤਾਂ ਨਾ ਯਾਰ ਉਹ ਲਾਹਣਤੀ ਲੋਕ ਆ, ਦੋ ਵੱਡੇ ਲਾਹਣਤੀ ਹੋ ਹੀ ਨਹੀਂ ਸਕਦੇ ਜਿਹੜੇ ਉੱਧਰ ਜਾ ਕੇ ਨਫਾ ਕਮਾਉਣਾ ਚਾਹੁੰਦੇ।
ਬਸ ਉਧਰਲਾ ਨਹੀਂ ਤਕਾਉਣਾ, ਉਹਨਾਂ ਦਾ ਫਾਇਦਾ ਕਰੋ। ਉਹਨਾਂ ਨੂੰ ਇਉਂ ਕਰਾਂਗੇ, ਪੱਠੇ ਦੇ ਆਵਾਂਗੇ, ਚਾਰ ਦੀਆਂ ਚਾਰ ਗੱਠਾਂ ਲੈ ਕੇ ਦੇ ਆਵਾਂਗੇ।
ਹਾਂ ਹਾਂ, ਕੁਝ ਤਾਂ ਕੁਝ ਕਰਕੇ ਆਓ, ਫੜਾ ਕੇ ਆਓ ਬਾਈ ਅੱਜ।
ਇਹ ਕੰਮ ਤਾਂ ਕਰ ਸਕਦੇ ਆ। ਹਾਂਜੀ, ਇਹ ਕੰਮ ਤਾਂ ਕਰ ਦਿਆਂਗੇ, ਪਰ ਆਹ ਕੰਮ ਨਹੀਂ ਕਰਨਾ ਵੀ ਉਹਨਾਂ ਦਾ ਪਿੱਛਾ ਵੀ ਤਕਾਉਣ ਲੱਗ ਜਾਈਏ। ਨਹੀਂ, ਵਾਹਿਗੁਰੂ ਕਿਰਪਾ ਰੱਖੇ ਬਾਈ, ਥੋੜੀ ਦੇ ਦੇਵੇ, ਆਪਦੇ ਘਰੇ ਦੇ ਦੇ, ਬਸ ਇੰਨੀ ਬਹੁਤ।
ਹਾਂ ਮੈਂ ਯਾਰ ਐਡੇ ਮੈਂ ਤਾਂ ਆਪ ਬਾਈ ਅੱਜ ਤੜਕੇ ਸੁਬਾਹ ਸੁਬਾਹ ਮੂਡ ਹਾਂ ਆਪਦੇ ਘਰੇ ਦੇ ਦਵੇ ਬਾਈ।
ਹਾਂਜੀ,
ਕਹਿੰਦੇ ਹੁੰਦੇ ਨਾ ਰੋਟੀ ਮੁਹਤਾਜ ਜੋਗੀ ਰੱਖੇ ਪਰ ਰੱਖੇ ਇੱਜ਼ਤ ਜੋਗੀ ਜਿੰਨੀ ਰੱਖੇ ਬਾਈ।
ਬਸ ਆਪਦਾ ਮਹਾਰਾਜ ਰੋਟੀ ਦੇਈ ਜਾਵੇ, ਇੰਨੀ ਬਹੁਤ। ਹਾਂ, ਵਾਹਿਗੁਰੂ ਦੀ ਕਿਰਪਾ।
ਮਾਲਕਾ ਤੇਰਾ ਧੰਨਵਾਦ ਆ। ਹੜ੍ਹ ਪੀੜਤਾਂ ਲਈ ਇੱਕ ਵਾਰੀ ਅਰਦਾਸ ਕਰਦੇ ਆ, ਪਰਮਾਤਮਾ ਉਹਨਾਂ ਨੂੰ ਉਸੇ ਤਰ੍ਹਾਂ ਜ਼ਿੰਦਗੀ ਜਿਵੇਂ ਫਿਰ।
ਹਾਂ, ਹੁਣ ਹੱਕ ਦੀ ਕਮਾਈ ਆਪਾਂ ਐ ਨਹੀਂ ਗਲਤ ਵੀ ਮੁੱਲ ਇੰਨਾ ਕਰ ਲਿਆ, ਇੰਨਾ ਕਰ ਲਿਆ, ਜਿੰਨਾ ਕੁ ਲੈਣਾ ਦੇਣਾ ਓਨਾ ਕੁ ਕਰਿਆ।
ਹਾਂ ਬਸ ਠੀਕ ਹੈ ਜੀ। ਲੈ ਮਿੱਤਰੋ ਤੁਸੀਂ ਵੀ ਦੁਆ ਕਰਿਆ ਜੋ ਉਹਨਾਂ ਲੋਕਾਂ ਲਈ। ਤੇ ਇੱਕ ਬੇਨਤੀ ਹੋਰ ਆ ਬਾਈ, ਜਿੰਨਾ ਵੀ ਰਾਸ਼ਨ ਪਾਣੀ ਵੱਧ ਚੜ ਕੇ ਲਿਜਾ ਸਕਦੇ ਆ ਲਿਜਾਓ, ਚਾਰ ਦਾਣਾ ਪੱਠਾ ਚੋਕਰ ਜੋ ਵੀ ਤੁਹਾਡੇ ਤੋਂ ਪਿੰਡਾਂ ਦੇ ਵਿੱਚੋਂ ਇਕੱਠਾ ਹੁੰਦਾ ਹੋਵੋ ਬਾਈ, ਹੁਣ ਰਲ ਮਿਲ ਕੇ ਹੰਬਲਾ ਮਾਰੀਏ, ਕਿਉਂਕਿ ਉੱਠੇ ਤਾਂ 23 ਦੇ ਮਾਰੇ ਨਹੀਂ ਸੀ, ਪਰ 25 ਵੀ ਉਹਨਾਂ ਲਈ ਕਹਿਰ ਬਣ ਗਿਆ। ਵੀ ਇਹ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀ ਦੋਸਤੋ, ਜਲਦ ਮਿਲਦੇ ਆ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ।